ਉਰੇ ਬੁਲਾਓ, ਕੋਈ ਨਹੀਂ। ਸਾਰੀ ਸੈੱਟ ਲਾ ਦੋ ਇਹਦੇ, ਇੱਕ ਹਰਕਤ ਕਰੂਗਾ ਸੈੱਟ ਇਹਦਾ।
ਬਾਈ, ਪੌਣਾ ਘੰਟਾ ਹੋ ਗਿਆ, ਬੱਸ ਅਸੀਂ ਲੱਭਣ ਗਏ, ਡਰਾਈਵਰ ਕਨੈਕਟਰ ਸੀ, ਉਹ ਲਿਆਂਦਾ ਕੁਆਟਰਾਂ ਚੋਂ।
ਨਹੀਂ, ਇਹਨੂੰ ਬੁਲਾਓ ਉਰੇ।
ਕੀ ਹੋਇਆ ਕੀ ਆ ਜੀ? ਇਹ ਹੋਇਆ ਕੀ ਸੀ?
ਅੰਦਰ ਲੇਡੀਜ਼ ਨੂੰ।
ਬਾਂਹ ਫੇਰ ਹੱਥ ਫੇਰ ਲਾ ਗਿਆ ਕੁੜੀ ਦੇ।
ਹਾਂ।
ਬੱਸ ਦੇ ਵਿੱਚ ਜੀ?
ਬੱਸ ਦੇ ਵਿੱਚ ਛੇੜਖਾਨੀ ਕਰਦਾ ਸੀਗਾ।
ਇੱਕ ਮਿੰਟ, ਉਹ ਤੇ ਛਾਲ ਮਾਰੀ ਪਰਲੇ ਪਾਸੇ। ਕੀ ਸੀਗਾ ਜੀ?
ਇਹ ਬੱਸ ਦੇ ਵਿੱਚ ਲੇਡੀਜ਼ ਨਾਲ ਛੇੜਖਾਨੀ ਕਰਕੇ ਉਹ ਉੱਥੇ ਜਦੋਂ ਬੱਸ ਥੋੜੀ ਹੌਲੀ ਹੋਈ, ਛਾਲ ਮਾਰ ਗਿਆ। ਉਹਨਾਂ ਨੇ ਵਾ ਬਾਪੂ ਜੀ ਨਾਲ ਸੀਗੇ ਉਹਨਾਂ ਦੇ ਲੇਡੀਜ਼ ਦੇ, ਇਹਨਾਂ ਨੇ ਫੜਨ ਦੀ ਕੋਈ ਭੱਜੀ ਜਾਂਦੀ, ਬਾਅਦ ਚੋਂ ਛਾਲ ਮਾਰ ਗਿਆ। ਜੋ ਰੌਲਾ ਪਿਆ ਵੀ ਅਸੀਂ ਪੁੱਛਿਆ ਵੀ ਕੀ ਹੋਇਆ, ਕਹਿੰਦੇ ਜੀ ਏਦਾਂ ਛੇੜਖਾਨੀ ਕਰ ਗਿਆ। ਅਸੀਂ ਇਹਦੇ ਮਗਰ ਲੱਗੇ, ਉਹ ਜਾ ਕੇ ਪਰਾਂ ਭਈਆਂ ਦੇ ਕੁਆਟਰਾਂ 'ਚ ਲੁਕਿਆ। ਬੜੀ ਮੁਸ਼ਕਲ ਨਾਲ ਲੱਭ ਕੇ ਲੈ ਕੇ ਆਏ ਇਹਨੂੰ ਨੂੰ ਅਸੀਂ ਵੀ ਤਾਂ ਕਿ ਇਹਨੂੰ ਸਬਕ ਸਿਖਾਈਏ, ਅੱਗੇ ਨੂੰ ਕਿਸੇ ਦੀ ਧੀ ਭੈਣ ਨੂੰ ਏਦਾਂ ਹਰਕਤ ਨਾ ਕਰੇ।
ਬਿਲਕੁਲ ਬਿਲਕੁਲ ਬਿਲਕੁਲ।
ਨਹੀਂ, ਸਾਡੀ ਇਹਦੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਹੈਗੀ।
ਹੁਣ ਜੀ ਇਹਦਾ ਕੀ ਕਰਨ ਲੱਗੇ ਤੁਸੀਂ?
ਅਸੀਂ ਇਹਨੂੰ ਥਾਣੇ ਦੇਵਾਂਗੇ ਜੀ, ਬੱਸ ਸਟੈਂਡ ਲੈ ਜਾਂਦੇ ਆ। ਆ ਸ਼ੇਰਪੁਰ ਦੇ ਨੇ ਹਾਂ, ਇੱਥੇ ਸ਼ੇਰਪੁਰ ਦੇ ਸੰਬੰਧਿਤ ਥਾਣੇ ਦੇ ਨੇ, ਉੱਥੇ ਖੜੇ ਨੇ, ਉੱਥੇ ਲਾ ਦਿੰਦੇ ਆ ਤੁਹਾਨੂੰ। ਚਲੋ ਜੀ ਬਾਈ, ਚਲੋ ਚਲੋ ਬਈ।
ਕਿੱਥੇ ਹੈ, ਕਿੱਥੇ? ਇੱਕ ਮਿੰਟ ਵੀਰੇ,
ਆ ਬੈਠਾ।
ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ, ਇੱਕ ਮਿੰਟ। ਇਹਦਾ ਫੇਸ ਚੱਕੀ ਬਾਈ। ਇੱਕ ਇੱਕ ਮਿੰਟ ਵੀਰੇ, ਇੱਕ ਮਿੰਟ ਰੋਕੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇੱਕ ਮਿੰਟ, ਇੱਕ ਮਿੰਟ ਮੇਰੇ ਵੀਰੇ, ਇੱਕ ਮਿੰਟ, ਰਾਹ ਦੇ ਦਿਓ ਜੀ।
ਤੁਸੀਂ ਲਵੇ ਹੋ ਜਾਣੇ। ਇਹਨਾਂ ਦਾ ਹੱਥ ਫੜ ਲਓ ਦਾ।
Ludhiana ਦੇ ਸ਼ੇਰਪੁਰ ਚੌਂਕ ਨਜ਼ਦੀਕ ਉਸ ਵੇਲੇ ਜ਼ਬਰਦਸਤ ਹੰਗਾਮਾ ਹੋਇਆ, ਜਦੋਂ ਪਟਿਆਲਾ ਦੀ ਤਰਫੋਂ Ludhiana ਆ ਰਹੀ ਬੱਸ ਦੇ ਵਿੱਚ ਨੌਜਵਾਨ ਦੇ ਵੱਲੋਂ ਇੱਕ ਕੁੜੀ ਦੇ ਨਾਲ ਛੇੜਛਾੜ ਕੀਤੀ ਗਈ। ਜਦੋਂ ਬੱਸ ਹੌਲੀ ਹੋਈ ਤਾਂ ਨੌਜਵਾਨ ਬੱਸ ਦੇ ਵਿੱਚੋਂ ਉਤਰ ਕੇ ਭੱਜਣ ਲੱਗਿਆ ਤਾਂ ਇੱਕ ਬਜ਼ੁਰਗ ਦੇ ਵੱਲੋਂ ਰੌਲਾ ਪਾ ਦਿੱਤਾ ਗਿਆ। ਤੁਰੰਤ ਸਵਾਰੀਆਂ ਤੇ ਕੰਡਕਟਰ ਉਸ ਦੇ ਪਿੱਛੇ ਭੱਜੇ ਤੇ ਨੌਜਵਾਨ ਨੂੰ ਕੁਝ ਹੀ ਦੂਰੀ ਤੇ ਜਾ ਦਬੋਚਿਆ। ਨੌਜਵਾਨ ਨੂੰ ਫੜਨ ਤੋਂ ਬਾਅਦ ਉਸ ਦੀ ਚੰਗੀ ਤਰ੍ਹਾਂ ਦੇ ਨਾਲ ਛਿੱਤਰ ਪਰੇਡ ਕੀਤੀ ਗਈ ਹੈ। ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਸਵਾਰੀਆਂ ਦੇ ਵੱਲੋਂ ਚੰਗੀ ਤਰ੍ਹਾਂ ਲਾਪਾ ਕੀਤੀ ਗਈ ਹੈ ਇਸ ਨੌਜਵਾਨ ਦੀ ਤੇ ਨੇੜੇ ਪੈਂਦੀ ਚੌਂਕੀ ਦੇ ਵਿੱਚ ਉਸ ਨੂੰ ਫੜਾਉਣ ਦੀ ਗੱਲ ਆਖੀ ਗਈ ਹੈ।
ਉਰੇ ਬੁਲਾਓ, ਕੋਈ ਨਹੀਂ। ਸਾਰੀ ਸੈੱਟ ਲਾ ਦੋ ਇਹਦੇ, ਇੱਕ ਹਰਕਤ ਕਰੂਗਾ ਸੈੱਟ ਇਹਦਾ।
ਬਾਈ, ਪੌਣਾ ਘੰਟਾ ਹੋ ਗਿਆ, ਬੱਸ ਅਸੀਂ ਲੱਭਣ ਗਏ, ਡਰਾਈਵਰ ਕਨੈਕਟਰ ਸੀ, ਉਹ ਲਿਆਂਦਾ ਕੁਆਟਰਾਂ ਚੋਂ।
ਨਹੀਂ, ਇਹਨੂੰ ਬੁਲਾਓ ਉਰੇ।
ਕੀ ਹੋਇਆ ਕੀ ਆ ਜੀ? ਇਹ ਹੋਇਆ ਕੀ ਸੀ?
ਅੰਦਰ ਲੇਡੀਜ਼ ਨੂੰ।
ਬਾਂਹ ਫੇਰ ਹੱਥ ਫੇਰ ਲਾ ਗਿਆ ਕੁੜੀ ਦੇ।
ਹਾਂ।
ਬੱਸ ਦੇ ਵਿੱਚ ਜੀ?
ਬੱਸ ਦੇ ਵਿੱਚ ਛੇੜਖਾਨੀ ਕਰਦਾ ਸੀਗਾ।
ਇੱਕ ਮਿੰਟ, ਉਹ ਤੇ ਛਾਲ ਮਾਰੀ ਪਰਲੇ ਪਾਸੇ। ਕੀ ਸੀਗਾ ਜੀ?
ਇਹ ਬੱਸ ਦੇ ਵਿੱਚ ਲੇਡੀਜ਼ ਨਾਲ ਛੇੜਖਾਨੀ ਕਰਕੇ ਉਹ ਉੱਥੇ ਜਦੋਂ ਬੱਸ ਥੋੜੀ ਹੌਲੀ ਹੋਈ, ਛਾਲ ਮਾਰ ਗਿਆ। ਉਹਨਾਂ ਨੇ ਵਾ ਬਾਪੂ ਜੀ ਨਾਲ ਸੀਗੇ ਉਹਨਾਂ ਦੇ ਲੇਡੀਜ਼ ਦੇ, ਇਹਨਾਂ ਨੇ ਫੜਨ ਦੀ ਕੋਈ ਭੱਜੀ ਜਾਂਦੀ, ਬਾਅਦ ਚੋਂ ਛਾਲ ਮਾਰ ਗਿਆ। ਜੋ ਰੌਲਾ ਪਿਆ ਵੀ ਅਸੀਂ ਪੁੱਛਿਆ ਵੀ ਕੀ ਹੋਇਆ, ਕਹਿੰਦੇ ਜੀ ਏਦਾਂ ਛੇੜਖਾਨੀ ਕਰ ਗਿਆ। ਅਸੀਂ ਇਹਦੇ ਮਗਰ ਲੱਗੇ, ਉਹ ਜਾ ਕੇ ਪਰਾਂ ਭਈਆਂ ਦੇ ਕੁਆਟਰਾਂ 'ਚ ਲੁਕਿਆ। ਬੜੀ ਮੁਸ਼ਕਲ ਨਾਲ ਲੱਭ ਕੇ ਲੈ ਕੇ ਆਏ ਇਹਨੂੰ ਨੂੰ ਅਸੀਂ ਵੀ ਤਾਂ ਕਿ ਇਹਨੂੰ ਸਬਕ ਸਿਖਾਈਏ, ਅੱਗੇ ਨੂੰ ਕਿਸੇ ਦੀ ਧੀ ਭੈਣ ਨੂੰ ਏਦਾਂ ਹਰਕਤ ਨਾ ਕਰੇ।
ਬਿਲਕੁਲ ਬਿਲਕੁਲ ਬਿਲਕੁਲ।
ਨਹੀਂ, ਸਾਡੀ ਇਹਦੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਹੈਗੀ।
ਹੁਣ ਜੀ ਇਹਦਾ ਕੀ ਕਰਨ ਲੱਗੇ ਤੁਸੀਂ?
ਅਸੀਂ ਇਹਨੂੰ ਥਾਣੇ ਦੇਵਾਂਗੇ ਜੀ, ਬੱਸ ਸਟੈਂਡ ਜਾਂਦੇ ਆ। ਆ ਸ਼ੇਰਪੁਰ ਦੇ ਨੇ। ਹਾਂ, ਇੱਥੇ ਸ਼ੇਰਪੁਰ ਦੇ ਸੰਬੰਧਿਤ ਥਾਣੇ ਦੇ ਨੇ, ਉੱਥੇ ਖੜੇ ਨੇ, ਉੱਥੇ ਲਾ ਦੇਣੇ ਸਾਨੂੰ। ਚਲੋ ਜੀ ਬਾਈ, ਚਲੋ ਚਲੋ ਬਈ।
ਕਿੱਥੇ ਹੈ, ਕਿੱਥੇ? ਇੱਕ ਮਿੰਟ ਵੀਰੇ,
ਆ ਬੈਠਾ।
ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ, ਇੱਕ ਮਿੰਟ। ਇਹਦਾ ਫੇਸ ਚੱਕੀ ਬਾਈ। ਇੱਕ ਇੱਕ ਮਿੰਟ ਵੀਰੇ, ਇੱਕ ਮਿੰਟ ਰੋਕੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਪਤਾ ਨਹੀਂ ਕਿੱਥੋਂ।
ਇੱਕ ਮਿੰਟ, ਇੱਕ ਮਿੰਟ ਮੇਰੇ ਵੀਰੇ, ਇੱਕ ਮਿੰਟ, ਰਾਹ ਦੇ ਦਿਓ ਤੁਸੀਂ।
ਬਾਪੂ ਜੀ, ਤੁਸੀਂ ਲਵੇ ਹੋ ਜਾਣਾ। ਇਹਨਾਂ ਦਾ ਹੱਥ ਫੜ ਲਓ ਦਾ।